कपूरथला तो के फगवाड़ा च मोहला वाल्मीकि सुभाष नगर विखे उस समय पै गई भयानक अग लग गई जा रहा है कि दस अग घर बने मंदिर जोत जगा लगी है जोत जगा तो बाद लड़की अपने बच्चे सो गई और उसका पति अपने काम से चला गया सी जिस न घर पिया सारा समान सड़के सार सुह हो गया भयानक अग दिया लपटा निकलण लगियां लग ਲੋਕਾਂ ਨੇ ਤੁਰੰਤ ਇਸ ਪੂਰੇ ਮਾਮਲੇ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਇਸ ਤੋਂ ਬਾਅਦ ਉਹਨਾਂ ਨੇ ਅਗ ਬੁਝਾਉਣ ਦੇ ਯਤਨ ਸ਼ੁਰੂ ਕੀਤੇ ਅਤੇ ਕਾਫੀ ਮੁਸ਼ਕਲ ਤੋਂ ਬਾਅਦ ਆਗ ਤੇ ਕਾਬੂ ਪਾਇਆ ਗਿਆ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਮੇਰਾ ਦੀਪਕ ਕੁਮਾਰ ਵਾਹ ਦੀਪਕ ਮਾ ਜੀ ਕੀ ਮਾਮਲਾ ਕੀ ਜਿਹੜਾ ਇੱਕ ਅਗ ਲੱਗੀ ਹੈ ਇੱਥੇ ਸ਼ਿਵਾਈ ਨਗਰ ਅੱਜ ਸਵੇਰੇ ਫਾਇਰ ਬ੍ਰਿਗੇਡ ਸ਼ਾਖਾ ਤੇ ਕਾਲ ਆਈ ਸੀ ਕਿ 5 ਸਾਲੇ ਪਿਆਰ ਬਾਲਮੀ ਕੀ ਭਲੇ ਅਗ ਲੱਗੀ ਹੈ ਘਰ ਦੇ ਵਿੱਚ ਹਾਂਜੀ ਮਨਸਾਬੀਰ ਘਰ ਦੇ ਵਿੱਚ ਅੱਗ ਲੱਗੀ ਆ ਵਾਲਮੀਕੀ ਮੱhalla ਬਹਿਦਾਗਾ ਮੌਕੇ ਤੇ ਆ ਕੇ ਦੇਖਿਆ ਸੈਕੰਡ ਫਲੋਰ ਦੇ ਉੱਪਰ ਅੱਗ ਸੀਗੀ ਤੇ ਅੱਗ ਬਹੁਤ ਜ਼ਿਆਦਾ ਸੀਗੀ ਦੋ ਸਿਲੰਡਰ ਸੈਕੰਡ ਫਲੋਰ ਤੇ ਦੋ ਥਰਡ ਫਲੋਰ ਤੇ ਸਨ ਉਹ ਆ ਕੇ ਪਹਿਲਾ ਸਿਲੰਡਰ ਸੇਵ ਕੀਤਾ ਤੇ 1:00 ਵਜੇ ਸਰ ਕਿੰਨੀਆਂ ਗੱਡੀਆਂ ਲੱਗੀਆਂ ਆਪਣੀਆਂ ਦੋ ਗੱਡੀਆਂ ਲੱਗੀਆਂ ਦੋ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀ ਆਪਣਾ ਕਿੰਨੇ ਕਜੇ ਤੁਹਾਨੂੰ ਸੂਚਨਾ ਮਿਲੀ ਹੈ ਲਗਭਗ 11:00 ਸਵੇਰ 11:00 ਤੇ ਕਿ ਅੱਗ ਤੇ ਕਾਬੂ ਪਾ ਲਿਆ ਸਰ ਅੱਗ ਤੇ ਕਾਬੂ ਹੋ ਗਿਆ ਅੱਗ ਦੇ ਕਈ ਮਾਮੂਲ ਕਾਰਨਾਂ ਦਾ ਬਦਲਗਾ ਮਾਲਕਾਂ ਅਨੁਸਾਰ ਕਾਰ ਦੇ ਵਿੱਚ ਜੋਤ ਦੇ ਕਾਰਨ ਅੱਗ ਲੱਗੀ ਹੈ ਤੇ ਜਿਹੜੇ ਮਾਲਕ ਦਾ ਨਾਮ ਵਗੈਰਾ ਹੈ ਕੋਈ ਹਲੇ ਕੁਛ ਨਹੀਂ ਹੈਗਾ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਤੁਹਾਨੂੰ ਨੁਕਸਾਨ ਲਗਭਗ ਮਾਲਕਾਂ ਬਾਅਦ ਤੋਂ ਅਸੀਂ ਦੱਸ ਸਕਦੇ ਹਾਂ ਹਾਂਜੀ ਕਿੱਥੇ ਰਹਿੰਦੇ ਆਪਾਂ ਹਾਂਜੀ ਇੱਥੇ ਵਾਸ ਬਾਲਮੀਕ ਮੱਲ ਲਈ ਰਹਿੰਦੇ ਆ ਤੇ ਅੱਗ ਲੱਗਣ ਦਾ ਕਾਰਨ ਕੀ ਹੈ ਸਾਹਮਣੇ ਕਾਰਨ ਇਹ ਹੋਇਆ ਕਿ ਜੋਤ ਲਾਈ ਸੀ ਉਹਨਾਂ ਨੇ ਜੋਤ ਲਾ ਕੇ ਗੁੜੀਆਂ ਆਪਸ ਹੋ ਗਈ ਬੱਚਾ ਉਹਦਾ ਬਿਮਾਰ ਸੀ ਲੈ ਕੇ ਸੌਂ ਗਈ ਉਹਨੂੰ ਪਤਾ ਹੀ ਨਹੀਂ ਲੱਗਾ ਬਸ ਕਹਿੰਦੇ ਇੱਕ ਮਿੰਟ ਹੀ ਲੱਗਾ ਪੜਦਿਆਂ ਨੂੰ ਅੱਗ ਪੈ ਗਈ ਪੜਦਿਆਂ ਨੂੰ ਸਾਰੇ ਤੇ ਤੇ ਕਿੰਨੇ ਕਬੇ ਹੋਇਆ ਜੀ ਇਹ? ਇਹ ਉਸ 10 10:30 ਦਾ ਟਾਈਮ ਸੀਗਾ। ਸਵੇਰੇ ਲੱਗੀ ਅੱਗ? ਹਾਂਜੀ 10:30। ਤੇ ਜੋਤ ਲਾ ਕੇ ਚਲੇ ਗਏ ਸੀ ਕੰਮਾਂ ਦੇ? ਕੰਮ ਤੇ ਚਲਾ ਗਿਆ ਘਰ ਵਾਲਾ ਉਹਦਾ। ਅੱਛਾ ਜੀ। ਕੀ ਨਾਂ ਸੀ ਉਹਨਾਂ ਦਾ? ਤਾਂ ਤਾਂ ਪੁਰਾਣੇ ਦਾ ਸਮਾਨ ਆਈ ਇਹਦਾ ਪਤਾ ਨਹੀਂ ਹੈ। ਕੁੜੀ ਦਾ ਨਾਮ ਕੰਨੂ ਆ। ਅੱਛਾ ਜੀ। ਤੇ ਨੁਕਸਾਨ ਕਿੰਨਾ ਹੋ ਗਿਆ? ਨੁਕਸਾਨ ਸਾਰੇ ਸੜ ਗਿਆ ਗਰੀਬ ਬੰਦੇ ਆ ਉਹੀ ਕਮਾ ਕੇ ਦਿਹਾੜੀ ਲੱਪਾ ਕਰਕੇ ਖਾਂਦਾ ਆ ਉਹ ਸਾਰੇ ਸੜ ਗਿਆ ਸਮਾਨ। ਇਹ ਮਾਮਲਾ ਕੀ ਇੱਕ ਜਿਹੜੀ ਸ਼ੁਹਾਇ ਨਗਰ ਦੇ ਵਿੱਚ ਅੱਗ ਲੱਗੀ ਆ ਅੱਜ ਸੁਭਾਸ਼ ਨਗਰ ਦੇ ਵਿੱਚ ਜਿਹੜਾ ਹੈਗਾ ਵਾਲਮੀਕੀ ਮੁਹੱਲੇ ਦੇ ਵਿੱਚ ਅਚਾਨਕ ਜੀ ਇਹਨਾਂ ਨੇ ਆਪਣਾ ਮੰਦਰ ਦੇ ਵਿੱਚ ਜੋਤਬੱਤੀ ਕੀਤੀ ਹੋਈ ਸੀ ਤੇ ਮੈਂ ਵੀ ਸ਼ਹਿਰ ਦੇ ਵਿੱਚ ਇਨਸਪੈਕਸ਼ਨਾਂ ਦੇ ਉੱਤੇ ਸੀਗਾ ਮੈਨੂੰ ਕਾਲ ਆਈ ਇਹਨਾਂ ਦੇ ਵੱਲੋਂ ਕਿ ਸਾਡੇ ਘਰੇ ਅੱਗ ਲੱਗ ਗਈ ਹੈ ਔਰ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀ ਗਰਾਊਂਡ ਪਲੱਸ 2 ਇਹਨਾਂ ਦਾ ਜਿਹੜਾ ਮਕਾਨ ਬਣਿਆ ਹੋਇਆ ਔਰ ਕਾਫੀ ਭੀੜ-ਪੁੜੱਕੇ ਵਾਲੇ ਏਰੀਆ ਦੇ ਵਿੱਚ ਹੈ ਤੁਰੰਤ ਅਸੀਂ ਆਪਣੇ ਫਾਇਰ ਬ੍ਰਿਗੇਡ ਫਗਵਾੜਾ ਤੋਂ ਜਿਹੜੀਆਂ ਗੱਡੀਆਂ ਘਟਨਾ ਵਾਲੇ ਸਥਾਨ ਦੇ ਉੱਤੇ ਅਸੀਂ ਟਰਨਆਊਟ ਕਰਵਾਈਆਂ ਔਰ ਮੈਂ ਖੁਦ ਆ ਕੇ ਮੌਕੇ ਤੇ ਦੇਖਿਆ ਕਾਫੀ ਜੋ ਹੈ ਘਰ ਦਾ ਨੁਕਸਾਨ ਹੋ ਗਿਆ ਹੈ ਜਿੰਨਾ ਵੀ ਇਹਨਾਂ ਦੇ ਕੱਪੜੇ ਫਰਨੀਚਰ ﺍﻟमारीਆਂ ਫ੍ਰਿਜ ਉਹ ਸਾਰਾ ਇਹਨਾਂ ਦਾ ਜਿਹੜਾ ਹੈਗਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ ਔਰ ਮਾਲਕਾਂ ਦੇ ਕਹਿਣ ਅਨੁਸਾਰ ਜਿਹੜੀ ਅੱਗ ਹੈ ਉਹ ਇਹਨਾਂ ਨੇ ਕੋਈ ਜੋਤ ਬਤੀ ਕੀਤੀ ਹੋਈ ਸੀ ਆਪਣੇ ਘਰ ਦੇ ਅੰਦਰ ਔਰ ਜੋਤ ਤੋਂ ਇਹ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਨੂੰ ਕਾਫੀ ਮੁਸ਼ਕਲ ਆਈ ਹੈ ਸ਼ਹਿਰ ਦੇ ਵਿੱਚ ਬੜੇ ਤੰਗ ਰਸਤੇ ਆ ਗਲੀਆਂ ਦੇ ਵਿੱਚ ਲੋਕਾਂ ਨੇ ਆਪਣੀਆਂ ਗੱਡੀਆਂ ਕਾਰਾਂ پارک ਕੀਤੀਆਂ ਹੋਈਆਂ ਨੇ ਔਰ ਫੇਰ ਵੀ ਅਸੀਂ ਜਦੋਂ ਜਿਹੜਤ ਕਰਕੇ ਆਪਣੀਆਂ ਛੋਟੀ ਗੱਡੀ ਨੂੰ ਲੈ ਕੇ ਸਾਡੇ ਜਿਹੜੇ ਮੁਲਾਜ਼ਮ ਐ ਘਟਨਾ ਵਾਲੇ ਥਾਂ ਤੇ ਪਹੁੰਚੇ ਆ ਅੱਗ ਕਾਬੂ ਹੋ ਚੁੱਕੀ ਆ ਅਜੇ ਅਸੀਂ ਹੋਰ ਇਸ ਨੂੰ ਪਾਣੀ ਦੀਆਂ ਗੱਡੀਆਂ ਭਰ ਕੇ ਆ ਰਹੀਆਂ ਅਤੇ ਪੂਰੀ ਰਕਮ ਕੰਪਲੀਟ ਪਹੁੰਚਾ ਕੇ ਫਿਰ ਅਸੀਂ ਇਥੋਂ ਅਸੀਂ ਗੱਡੀਆਂ ਨੂੰ ਵਾਪਸ ਫਾਇਰ ਬ੍ਰੀਡ ਲੈ ਕੇ ਜਾਵਾਂਗੇ ਸਰ ਟੋਟਲ ਗੱਡੀਆਂ ਕਿੰਨੀਆਂ ਲੱਗੀਆਂ ਸਰ ਇੱਥੇ 3-4 ਗੱਡੀਆਂ ਲੱਗੀਆਂ ਜੀ ਇੱਕ ਗੱਡੀ ਹੁਣ ਦੁਬਾਰਾ ਫੇਰ ਭਰਨ ਗਈ ਹੋਈ ਆ ਕਿਉਂਕਿ ਵੱਡੀ ਗੱਡੀ ਇੱਥੇ ਪਹੁੰਚ ਨਹੀਂ ਸਕਦੀ ਔਰ ਛੋਟੀ ਗੱਡੀ ਪਾਣੀ ਭਰਨ ਵਾਸਤੇ ਗਈ ਆ ਸਰ ਸ਼ਹਿਰ ਵਾਸੀਆਂ ਨੂੰ ਔਰ ਬਿਆਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜਦੋਂ ਕਿ ਐਦਾਂ ਭੇਡ ਭੜਕੇ ਵਾਲੇ ਥਾਂ ਦੇ ਵਿੱਚ ਅੱਗ ਲੱਗਦੀ ਆ ਤੇ ਗੱਡੀਆਂ ਨੂੰ ਆਨ ਦੇ ਵਿੱਚ ਬੜੀ ਕਿਲਤ ਆਂਦੀ ਆ ਉਹਦੇ ਬਾਰੇ ਕੀ ਮੈਸੇਜ ਛੱਡਣਾ ਚਾਹੁੰਦੇ ਮੈਂ ਸਾਰੇ ਫ ਲੋ ਇਹ ਮੈਸੇਜ ਦੇ ਰਿਹਾ ਆ ਦੇਖੋ ਮਾਰਚ ਤੋਂ ਲੈ ਕੇ ਜੁਲਾਈ ਅਗਸਤ ਤੱਕ ਬਹੁਤ ਗਰਮੀ ਦਾ ਟਾਈਮ ਹੁੰਦਾ ਔਰ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਅੱਗ ਦੀ ਘਟਨਾ ਵਾਪਰ ਜਾਂਦੀ ਹੈ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਹੁਣ ਵੀ ਮੈਂ ਇੱਥੇ ਜਦੋਂ ਆਇਆ ਟੈਲੀਫੋਨ ਦੀਆਂ ਤਾਰਾਂ ਇੰਟਰਨੈਟ ਦੀਆਂ ਤਾਰਾਂ ਬਿਜਲੀ ਦੀਆਂ ਤਾਰਾਂ ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਜਿਹੜੇ ਲੋਹੇ ਦੇ ਸ਼ੈੱਡ ਵਧਰੇ ਵਿਧਾਏ ਹੋਏ ਆਂ ਔਰ ਫਾਇਰ ਬਗੇਟ ਦੀ ਗੱਡੀ ਜਿਹੜੀ ਆ ਘਟਨਾ ਵਾਲੇ ਸਥਾਨ ਦੇ ਉੱਤੇ ਆਣ ਚਿਰ ਟਾਈਮ ਵੇਸਟ ਹੁੰਦਾ ਜਿਹਦੇ ਵਿੱਚ ਸ਼ਹਿਰ ਵਾਸੀਆਂ ਦਾ ਹੀ ਘਟਨਾ ਵਾਲੇ ਸਥਾਨ ਦੇ ਉੱਤੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਬਹੁਤ ਜਲਦੀ ਅਸੀਂ ਵਪਾਰ ਮੰਡਲ ਜਿਹੜਾ ਫਗਵਾੜਾ ਉਹਨਾਂ ਦੇ ਪ੍ਰਧਾਨ ਉਹਨਾਂ ਦੀ ਐਸੋਸੀਏਸ਼ਨ ਦੇ ਨਾਲ ਅਸੀਂ ਮੀਟਿੰਗ ਕਰਨ ਜਾ ਰਹੇ ਆਂ ਕਿ ਜਿੰਨੇ ਵੀ ਫਗਵਾੜਾ ਦੇ ਵਿੱਚ ਜਿਹੜੇ ਬੈਰੀਗੇਟਸ ਐ ਟ੍ਰੈਫਿਕ ਨੂੰ ਦੀ ਪ੍ਰੋਬਲਮ ਐ ਤਾਰਾਂ ਦੀ ਪ੍ਰੋਬਲਮ ਐ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਵੇਵ ਆਫ ਕਰਾਨਾਗੇ ਤਾਂ ਕਿ ਫਗਵਾੜਾ ਸ਼ਹਿਰ ਵਾਸੀਆਂ ਨੂੰ ਹ ਹ ਔਖੇ ਹਾਲਾਤਾਂ ਮਿਲਿਆ ਅਸੀਂ ਆਪਣੀਆਂ ਵਧੀਆ ਸੇਵਾਵਾਂ ਦੇ ਸਕੀਏ ਸਰ ਗੁੱਡ ਨੈਮ ਕੀ ਯਹੀ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਸਟੇਸ਼ਨ ਫਾਇਰ ਆਫੀਸਰ ਇਨਚਾਰਜ ਫਾਇਰ ਬ੍ਰਿਗੇਡ ਫਗਵਾੜਾ